ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੀਆਂ ਭੈਣਾਂ ਦੇ ਲਈ ਬਹੁਤ ਹੀ ਖਾਸ ਵੀਡੀਓ ਲੈ ਕੇ ਆਏ ਹਾਂ ਕਿ ਬਹੁਤ ਸੋਹਣੀ ਫਿਟਿੰਗ ਵਾਲੇ ਸੂਟ ਦੇ ਵਾਸਤੇ ਅਸੀਂ ਕਿਸ ਤਰ੍ਹਾਂ ਪਲੇਟਾਂ ਪਾਣੀਆਂ ਕਿ ਸਾਡੀ ਫਿਟਿੰਗ ਜਿਹੜੀ ਆ ਉਹ ਬਿਲਕੁਲ ਪਰਫੈਕਟ ਆਵੇ। ਠੀਕ ਹੈ ਜੀ। ਇਹ ਮੈਂ ਸੂਟ ਕਟਿੰਗ ਕਰ ਰਹੀ ਹਾਂ ਔਰ ਉਸ ਤੋਂ ਪਹਿਲਾਂ ਮੈਂ ਇੱਥੇ ਤੀਰੇ ਦੀ, ਮੋਢੇ ਦੀ ਕਾਟ ਵਗੈਰਾ ਸਭ ਪਾ ਕੇ ਰੱਖੀ ਹੋਈ ਹੈ ਔਰ ਚੈਸਟ ਦਾ, ਕਮਰ ਦਾ ਔਰ ਹਿੱਪ ਦਾ ਨਿਸ਼ਾਨ ਲਗਾ ਕੇ ਮਾਰਕਿੰਗ ਕੀਤੀ ਹੋਈ ਹੈ ਤਾਂ ਕਿ ਤੁਹਾਨੂੰ ਸਿਰਫ ਪਲੇਟਾਂ ਦੇ ਬਾਰੇ ਮੈਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਸਕਾਂ। ਠੀਕ ਹੈ ਜੀ। ਇਹ ਮੈਂ ਇੱਥੋਂ ਜੋ ਮੇਰਾ ਨਾਪ ਹੈ ਉਸ ਅਕੋਰਡਿੰਗ ਇੱਥੇ ਮੈਂ ਮਾਰਕਿੰਗ ਕਰਕੇ ਰੱਖੀ ਹੋਈ ਹੈ। ਠੀਕ ਹੈ ਜੀ। ਔਰ ਜੋ ਇਹ ਕਮਰ ਦਾ ਨਿਸ਼ਾਨ ਹੈ ਉਹ ਅਸੀਂ ਲਗਾਉਣਾ ਹੁੰਦਾ ਆ ਪਲੇਟ ਦੇ ਸੈਂਟਰ 'ਚ। ਠੀਕ ਹੈ ਜੀ। ਉਹ ਕਿਸ ਤਰ੍ਹਾਂ ਲਗਾਉਣਾ ਇਹ ਦੇਖ ਸਕਦੇ ਹੋ ਤੁਸੀਂ ਅੱਜ। ਹੁਣ ਅਸੀਂ ਸਭ ਤੋਂ ਪਹਿਲਾਂ ਇਹ ਦੇਖਣਾ ਕਿ ਸਾਡੀ ਪਲੇਟਾਂ ਜਿਹੜੀਆਂ ਆ ਉਹ ਤਿਆਰ ਕਿੰਨੇ ਤੇ ਨੇ। ਹੁਣ ਇੱਥੇ ਸਾਡੀਆਂ ਪਲੇਟਾਂ ਤਿਆਰ ਹੈ ਸਾਢੇ ਗਿਆਰਾਂ ਤੇ। ਠੀਕ ਹੈ ਜੀ। ਜਿੰਨੀਆਂ ਵੀ ਪਲੇਟਾਂ ਤੁਹਾਡੀਆਂ ਤਿਆਰ ਹੁੰਦੀਆਂ ਆ ਪ੍ਰੋਪਰ, ਜੋ ਸੂਟ ਦਾ ਤੁਸੀਂ ਨਾਪ ਲੈਂਦੇ ਆ ਉਹਦੇ ਤੇ ਦੇਖਦੇ ਆ ਕਿ ਕਿੰਨੇ ਤੇ ਤਿਆਰ ਨਾਪ ਆ ਰਿਹਾ ਹੈ, ਸਾਢੇ ਗਿਆਰਾਂ, ਤਾਂ ਅਸੀਂ ਅੱਧਾ ਇੰਚ ਐਕਸਟਰਾ ਲੈਣਾ ਆ। ਠੀਕ ਹੈ ਜੀ। ਇੱਥੇ ਅਸੀਂ ਹੁਣ ਪਲੇਟ ਦਾ ਨਿਸ਼ਾਨ ਲਗਾਵਾਂਗੇ, ਸਾਢੇ ਗਿਆਰਾਂ ਹੈ ਤਾਂ ਬਾਰਾਂ ਇੰਚ ਤੇ। ਠੀਕ ਹੈ ਜੀ। ਔਰ ਸੱਤ ਇੰਚ ਦੀ ਸਾਡੀ ਜਿਹੜੀ ਹੈ ਪਲੇਟ ਹੋਣੀ ਹੈ। ਜਿਹੜੀ ਇਹ ਸੱਤ ਇੰਚ ਦੀ ਪਲੇਟ ਹੁੰਦੀ ਆ ਉਹਦਾ ਸੈਂਟਰ ਸਾਢੇ ਤਿੰਨ ਹੋ ਗਿਆ, ਹਾਫ। ਸਾਢੇ ਤਿੰਨ ਤੇ ਇੱਕ ਮਾਰਕਿੰਗ ਕਰਕੇ ਅਸੀਂ ਕਮਰ ਦਾ ਨਿਸ਼ਾਨ ਲਗਾਉਣਾ ਹੈ। ਜਦੋਂ ਅਸੀਂ ਇੱਥੇ ਕਮਰ ਲਗਾਵਾਂਗੇ ਤਾਂ ਸਾਡੀ ਜਿਹੜੀ ਫਿਟਿੰਗ ਹੈ ਬਿਲਕੁਲ ਪਰਫੈਕਟ ਬਣੂਗੀ ਔਰ ਸੂਟ ਜਿਹੜਾ ਪਿੱਛੇ ਨੂੰ ਜਾਂਦਾ ਆ ਉਹ ਵੀ ਪ੍ਰੋਬਲਮ ਸਾਡੀ ਇਹਦੇ ਨਾਲ ਅੱਧੀ ਸੋਲਵ ਹੋ ਜਾਣੀ ਹੈ। ਠੀਕ ਹੈ ਜੀ। ਇਹ ਸਾਡੀ ਪਲੇਟ ਦਾ ਨਿਸ਼ਾਨ ਹੈ, ਸੱਤ ਇੰਚ ਦੀ ਲੰਬਾਈ ਔਰ ਸਾਢੇ ਤਿੰਨ ਤੇ ਮਾਰਕਿੰਗ ਕਰਕੇ ਅਸੀਂ ਕਮਰ ਦਾ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਹੁਣ ਇਹਨਾਂ ਨਿਸ਼ਾਨਾਂ ਨੂੰ ਅਸੀਂ ਥੋੜਾ ਹਲਕਾ ਜਿਹਾ ਇੱਥੋਂ ਸਿੱਧਾ ਕਰ ਲੈਣਾ ਆ ਇਸ ਤਰ੍ਹਾਂ। ਠੀਕ ਹੈ ਜੀ। ਹੁਣ ਤੁਸੀਂ ਇਹ ਦੇਖਣਾ ਕਿ ਪਲੇਟ ਦੀ ਜੋ ਚੌੜਾਈ ਹੈ ਉਹ ਕਿੰਨੇ ਤੇ ਪੈਣੀ ਹੈ। ਜੋ ਸਾਡੀ ਪਲੇਟ ਦੀ ਸਟੈਂਡਰਡ ਸਾਈਜ਼ ਹੈਗਾ ਉਹ ਸਾਢੇ ਤਿੰਨ ਇੰਚ ਤੇ ਹੈ। ਠੀਕ ਹੈ। ਸਾਢੇ ਤਿੰਨ ਇੱਥੋਂ ਲਵਾਂਗੇ ਔਰ ਸਾਢੇ ਤਿੰਨ ਹੀ ਅਸੀਂ ਇੱਥੋਂ ਲਵਾਂਗੇ। ਅਗਰ ਤਾਂ ਕੋਈ ਪਤਲਾ ਸਾਈਜ਼ ਦੇ ਵਿੱਚ ਹੈ, ਜਿਵੇਂ ਜਿਹਦੀ ਕਮਰ ਹੋਵੇ ਚੌਦਾਂ, ਪੰਦਰਾਂ ਜਾਂ ਸੋਲਾਂ ਇੰਚ ਹੈ ਨਾ, ਸਾਢੇ ਪੰਦਰਾਂ, ਤਾਂ ਉੱਥੇ ਤੁਸੀਂ ਸਵਾ ਤਿੰਨ ਜਾਂ ਤਿੰਨ ਇੰਚ ਤੇ ਤੁਸੀਂ ਪਲੇਟ ਪਾ ਸਕਦੇ ਹੋ, ਕਿਉਂਕਿ ਉਹ ਪਤਲੇ ਹੈ ਤੇ ਜਦੋਂ ਅਸੀਂ ਸਾਢੇ ਤਿੰਨ ਤੇ ਪਾਵਾਂਗੇ ਉਹ ਕਾਫੀ ਉਹਨਾਂ ਦੀ ਇੱਥੇ ਤੱਕ ਆ ਜਾਏਗੀ, ਕਮਰ ਤੱਕ। ਔਰ ਅਗਰ ਕੋਈ ਹੈਵੀ ਸਾਈਜ਼ ਹੈ, ਜਿਵੇਂ ਐਕਸਲ ਸਾਈਜ਼ ਹੋ ਜਾਂਦੇ ਆ, ਉਹਦੇ ਵਿੱਚ ਤੁਸੀਂ ਇਹ ਲੈਣੀ ਹੈ ਚਾਰ ਇੰਚ ਦੀ ਚੌੜਾਈ। ਠੀਕ ਹੈ ਜੀ। ਨਾਰਮਲ ਦੇ ਵਿੱਚ ਸਾਢੇ ਤਿੰਨ, ਅਗਰ ਕੋਈ ਪਤਲਾ ਹੈ ਤਾਂ ਤੁਸੀਂ ਤਿੰਨ ਇੰਚ, ਅਗਰ ਹੈਵੀ ਹੈ ਤਾਂ ਚਾਰ ਇੰਚ ਤੇ। ਠੀਕ ਹੈ ਜੀ। ਹੁਣ ਇਹ ਸਾਡੀ ਲੌਂਗ ਪਲੇਟ ਹੋ ਗਈ ਹੈ।
ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਮਿਲਾ ਲੈਣਾ ਆ ਔਰ ਇਹਨੂੰ ਜੋ ਪਾਣਾ ਹੈ, ਸਿਲਾਈ ਕਰਨੀ ਆ, ਉਹ ਇੱਥੋਂ ਹਾਫ ਹਾਫ ਇੰਚ ਦਾ ਮਾਰਜਨ ਲੈ ਲੈਣਾ ਆ ਸੈਂਟਰ ਦੇ ਵਿੱਚੋਂ ਔਰ ਇਹਨੂੰ ਇਸ ਤਰੀਕੇ ਦੇ ਨਾਲ ਅਸੀਂ ਮਿਲਾ ਲੈਣਾ ਹੈ। ਜਦੋਂ ਇਸ ਤਰੀਕੇ ਦੇ ਨਾਲ ਤੁਸੀਂ ਪਲੇਟ ਪਾਉਂਗੇ ਤਾਂ ਇੱਥੋਂ ਸਾਡੀ ਕਮਰ ਦੇ ਕੋਲੋਂ ਬਿਲਕੁਲ ਪਰਫੈਕਟ ਫਿਟਿੰਗ ਬਣੇਗੀ, ਠੀਕ ਹੈ ਜੀ। ਔਰ ਹੁਣ ਅਸੀਂ ਜਿਹੜੀਆਂ ਤਿਰਛੀਆਂ ਪਲੇਟਾਂ ਪਾਣੀਆਂ ਨੇ, ਉਹ ਕਿਸ ਤਰ੍ਹਾਂ ਪਾਣੀਆਂ? ਜੋ ਇਹ ਪਲੇਟ ਲੈ ਲਈ ਹੈ, ਇਸ ਤੋਂ ਅਸੀਂ ਇਹਦੇ ਮੇਨ ਪੁਆਇੰਟ ਤੋਂ ਅਸੀਂ ਲੈਣਾ ਇੱਥੋਂ ਡੇਢ ਇੰਚ ਦਾ, ਠੀਕ ਹੈ। ਡੇਢ ਇੰਚ ਤੇ ਮਾਰਕਿੰਗ ਕਰ ਲਈ ਹੈ ਔਰ ਉਹਨੂੰ ਇਸ ਕਮਰ ਦੇ ਨਿਸ਼ਾਨ ਦੇ ਨਾਲ ਮਿਲਾ ਲੈਣਾ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਅਸੀਂ ਇਹ ਵਾਲੀ ਛੋਟੀ ਪਲੇਟ ਪਾਣੀ ਹੈ। ਇਹਦੇ ਵਿੱਚ ਕੀ ਹੈ ਕਿ ਜਦੋਂ ਤੁਸੀਂ ਇਹ ਵਾਲੀ ਪਲੇਟ ਪਾਣੀ, ਨਾਰਮਲ ਆਰਮ ਡੇਢ ਇੰਚ ਪਾਣਾ ਆ। ਅਗਰ ਕੋਈ ਹੈਵੀ ਸਾਈਜ਼ ਹੈ, ਠੀਕ ਹੈ ਜੀ, ਉਹਦੇ ਵਿੱਚ ਤੁਸੀਂ ਇਹ ਮਾਰਜਨ ਦੋ ਇੰਚ ਦਾ ਲੈ ਲੈਣਾ ਆ, ਠੀਕ ਹੈ। ਨਾਰਮਲ ਡੇਢ ਇੰਚ ਔਰ ਜੋ ਹੈਵੀ ਸਾਈਜ਼ ਹੈ, ਭਾਰੇ ਸਾਈਜ਼ ਹੈ, ਉਹਦੇ ਵਿੱਚ ਦੋ ਇੰਚ ਲੈ ਲੈਣਾ। ਹੁਣ ਅਸੀਂ ਇਹ ਛੋਟੀ ਪਲੇਟ ਪਾਣੀ ਹੈ, ਉਹਦੇ ਲਈ ਕੀ ਕਰਨਾ ਹੈ? ਇਹ ਜੋ ਸਾਡਾ ਤੀਰੇ ਦਾ ਪੁਆਇੰਟ ਆ, ਕਿਉਂਕਿ ਇੱਥੋਂ ਅਸੀਂ ਤੀਰਾ ਲਿਆ ਹੋਇਆ ਆ ਸਾਢੇ ਛੇ ਇੰਚ, ਠੀਕ ਹੈ ਜੀ, ਔਰ ਇੱਥੋਂ ਉੱਪਰੋਂ ਨੀਚੇ ਨੂੰ ਮੋਢਾ ਲਗਾਇਆ ਹੋਇਆ ਔਰ ਇਹਦਾ ਜੋ ਕ੍ਰੋਸ ਬਣਦਾ ਆ, ਉਹਨੂੰ ਇਸ ਲੌਂਗ ਪਲੇਟ ਦੇ ਮੇਨ ਪੁਆਇੰਟ ਦੇ ਨਾਲ ਅਸੀਂ ਇੱਕ ਲਾਈਨ ਡਰਾ ਕਰ ਦੇਣੀ ਹੈ ਇਸ ਤਰ੍ਹਾਂ। ਹੁਣ ਅਸੀਂ ਐਂਚੀ ਟੇਪ ਨੂੰ ਇਸ ਲਾਈਨ ਦੇ ਉੱਤੇ ਬਿਲਕੁਲ ਸਿੱਧਾ ਰੱਖਣਾ ਆ। ਇਹ ਦੇਖੋ, ਇਹ ਸਾਈਜ਼ ਦੇ ਅਕੋਰਡਿੰਗ ਕਿਸੇ ਦੀ ਸਵਾ ਦੋ, ਢਾਈ, ਤਿੰਨ ਵੀ ਆ ਸਕਦੀ ਹੈ, ਠੀਕ ਹੈ ਜੀ। ਇਹਨੂੰ ਤੁਸੀਂ ਬਿਲਕੁਲ ਇਸ ਤਰ੍ਹਾਂ ਸਿੱਧਾ ਰੱਖ ਲਓ ਔਰ ਇੱਥੇ ਜਿੱਥੇ ਇੰਚੀ ਟੇਪ ਦਾ ਕਾਰਨਰ ਆਇਆ, ਉੱਥੇ ਇਹਨੂੰ ਲਾਈਨ ਨੂੰ ਕ੍ਰੋਸ ਕਰ ਦਿਓ ਔਰ ਇੱਥੇ ਤੱਕ ਤੁਹਾਡੀ ਇਹ ਪਲੇਟ ਪੈਣੀ ਹੈ, ਠੀਕ ਹੈ ਜੀ। ਇਹ ਹੋ ਗਈਆਂ ਨਾਰਮਲ ਪਲੇਟਸ। ਔਰ ਇਹਨੂੰ ਵੀ ਪਾਣ ਜਿਵੇਂ ਆਹ ਪਾਈ ਆ, ਅਸੀਂ ਅੱਧਾ ਅੱਧਾ ਇੰਚ ਲਿਆ ਆ, ਇਸੇ ਤਰ੍ਹਾਂ ਇੱਥੋਂ ਅਸੀਂ ਅੱਧਾ ਅੱਧਾ ਇੰਚ ਲਵਾਂਗੇ ਔਰ ਇਹਨੂੰ ਇਹਦੇ ਮੇਨ ਪੁਆਇੰਟ ਤੇ ਤਿਰਛਾ ਮਿਲਾ ਲੈਣਾ। ਇਸ ਤਰੀਕੇ ਦੇ ਨਾਲ ਇਹ ਪਲੇਟ ਪਏਗੀ। ਇੱਥੋਂ ਬਿਲਕੁਲ ਬਰੀਕ ਕੱਪੜਾ ਲੈਣਾ ਹੈ, ਘੱਟ, ਹੌਲੀ ਹੌਲੀ ਕਰਦੇ ਅਸੀਂ ਐਂਡ ਦੇ ਵਿੱਚ ਅੱਧਾ ਇੰਚ ਕੱਪੜਾ ਲੈਣਾ ਹੈ। ਇਸੇ ਤਰੀਕੇ ਦੇ ਨਾਲ ਇਹ ਸਾਡੀ ਪਲੇਟ ਪਊਗੀ। ਇਹ ਵੀ ਸੇਮ ਇਸੇ ਤਰ੍ਹਾਂ ਅੱਧੇ ਇੰਚ ਦਾ ਮਾਰਜਨ ਇਹਦੇ ਵਿੱਚ ਐਡ ਕਰਨਾ ਆ।
ਬਹੁਤ ਹੀ ਸਿੰਪਲ ਔਰ ਈਜ਼ੀ ਤਰੀਕਾ ਅੱਜ ਤੁਹਾਨੂੰ ਅਸੀਂ ਪਲੇਟਾਂ ਪਾਉਣ ਦਾ ਦੱਸਿਆ। ਅਗਰ ਤੁਸੀਂ ਇਸ ਤਰੀਕੇ ਦੇ ਨਾਲ ਪਲੇਟਸ ਪਾ ਕੇ ਸੂਟ ਸਟਿਚ ਕਰਦੇ ਹੋ ਤਾਂ ਤੁਹਾਡੀ ਫਿਟਿੰਗ ਜਿਹੜੀ ਹੈ ਬਿਲਕੁਲ ਪਰਫੈਕਟ ਆਏਗੀ। ਔਰ ਜੋ ਕਈ ਭੈਣਾਂ ਕਹਿੰਦੀਆਂ ਕਿ ਸਾਡੇ ਗਲੇ ਪਿੱਛੇ ਨੂੰ ਜਾਂਦੇ ਆ, ਉਹਨਾਂ ਦੇ ਵਿੱਚ ਇੱਕ ਮੇਨ ਪੁਆਇੰਟ ਇਹ ਵੀ ਹੁੰਦਾ ਕਿ ਸਾਡੀਆਂ ਪਲੇਟਾਂ ਜਿਹੜੀਆਂ ਆ ਉਹ ਸਹੀ ਤਰੀਕੇ ਦੇ ਨਾਲ ਨਹੀਂ ਪਈਆਂ ਹੁੰਦੀਆਂ, ਜਿਸ ਕਰਕੇ ਸਾਡਾ ਜਿਹੜਾ ਸੂਟ ਆ ਉਹ ਪਿੱਛੇ ਨੂੰ ਵੀ ਜਾਂਦਾ ਰਹਿੰਦਾ ਹੈ। ਠੀਕ ਹੈ ਜੀ, ਉਹਦੇ ਨਾਲ ਗਲਾ ਜਿਹੜਾ ਉੱਪਰ ਨੂੰ ਚੜ੍ਹਦਾ ਰਹਿੰਦਾ। ਅਗਰ ਇਹ ਪਲੇਟਾਂ ਤੁਹਾਡੀਆਂ ਪਰਫੈਕਟ ਮਾਰਜਨ ਤੇ ਹੋਊਗੀਆਂ ਔਰ ਉੱਪਰੋਂ ਲੰਬਾਈ ਇਹਨਾਂ ਦੀ ਸਹੀ ਹੋਊਗੀ ਬਿਲਕੁਲ, ਤਾਂ ਤੁਹਾਡੀਆਂ ਜਿਹੜੀ ਫਿਟਿੰਗ ਹੈ ਉਹ ਪੂਰੀ ਐਨ ਫਿਟ ਬਣੂਗੀ ਔਰ ਗਲਾ ਪਿੱਛੇ ਨੂੰ, ਸੂਟ ਪਿੱਛੇ ਨੂੰ ਨਹੀਂ ਜਾਊਗਾ। ਠੀਕ ਹੈ ਜੀ, ਹੋਪ ਤੁਹਾਨੂੰ ਇਹ ਪਲੇਟਾਂ ਦੀ ਜਿਹੜੀ ਮਾਰਕਿੰਗ ਦੱਸੀ ਹੈ ਇਹ ਤੁਹਾਨੂੰ ਸਮਝ ਆਊਗੀ। ਜੋ ਮੇਰੀਆਂ ਭੈਣਾਂ ਸਿੱਖ ਰਹੀਆਂ ਨੇ ਉਹਨਾਂ ਦੇ ਲਈ ਹੈਲਪਫੁਲ ਵੀਡੀਓ ਹੈ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਿਓ, ਔਰ ਜਿਨ੍ਹਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਮੇਰੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵੀਡੀਓ ਲੈ ਕੇ ਆਈਏ। Thank you for watching Kaur Boutique channel.